ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਆਪਾਂ ਆਪਣਾ ਕੁਝ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ। ਅੱਜ ਆਪਾਂ ਸਾਰੀ ਗੱਲਬਾਤ ਆਪਣੇ ਵਾਤਾਵਰਨ ਤੇ ਕਰਨੀ ਆ। ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ, ਸਾਡਾ ਵਾਤਾਵਰਨ ਬਹੁਤ ਖਰਾਬ ਹੋ ਚੁੱਕਿਆ ਤੇ ਸਾਨੂੰ ਸਾਰਿਆਂ ਨੂੰ ਵਾਤਾਵਰਨ ਨੂੰ ਠੀਕ ਕਰਨ 'ਚ ਯੋਗਦਾਨ ਦੇਣਾ ਚਾਹੀਦਾ। ਤੇ ਆਪਾਂ ਆਪਣੇ ਫਾਰਮ ਤੇ ਜਿੱਦਾਂ ਵੀ ਬੂਟੇ ਲਾਉਂਦੇ ਆ, ਉਹ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਤੁਹਾਨੂੰ ਸਾਡਾ ਐਕਸਪੀਰੀਅੰਸ ਵਧੀਆ ਲੱਗੇ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ, ਤਾਂ ਜੋ ਸਾਡੀ ਵੀਡੀਓ ਵੇਖ ਕੇ ਹੋਰ ਵੀ ਕਿਸਾਨ ਭਰਾ ਬੂਟਿਆਂ ਵੱਲ ਧਿਆਨ ਦੇਣ ਤੇ ਹਰ ਕੋਈ ਆਪਣੇ ਘਰ ਖੇਤਾਂ ਵਿੱਚ ਬੂਟੇ ਲਾਵੇ। ਆਜੋ ਆਪਾਂ ਤੁਹਾਨੂੰ ਬੂਟਿਆਂ ਵਾਲੀ ਸਾਈਡ ਲੈ ਕੇ ਜਾਂਦੇ ਹਾਂ। ਲਓ ਜੀ, ਜਿੱਦਾਂ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਆਪਣੇ ਫਾਰਮ ਤੇ ਫਰੂਟ ਦੇ ਬੂਟੇ ਲਾਉਂਦੇ ਹਾਂ। ਫਰੂਟ ਦੇ ਬੂਟੇ ਲਾਉਣ ਦਾ ਵੀ ਕਾਰਨ ਆ, ਆਪਾਂ ਸਪੈਦਾ ਪਪਲਸ ਵੀ ਲਾ ਸਕਦੇ ਸੀ, ਪਰ ਉਹਦੇ ਪਿੱਛੇ ਇੱਕ ਲੌਜਿਕ ਆ, ਉਹ ਵੀ ਤੁਹਾਨੂੰ ਵੀਡੀਓ ਦੇ ਲਾਸਟ 'ਚ ਜਾ ਕੇ ਦੱਸਾਂਗੇ। ਤੇ ਇੱਧਰ ਆਪਾਂ ਫਾਰਮ ਦੇ ਨਾਲ ਦੀ ਸਾਈਡ ਤੇ ਡੇਢ ਦੋ ਕਨਾਲ ਥਾਂ ਆਪਣਾ ਛੱਡਿਆ ਹੋਇਆ ਸਿਰਫ ਬੂਟਿਆਂ ਵਾਸਤੇ। ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਵੱਖ-ਵੱਖ ਤਰ੍ਹਾਂ ਦੇ ਫਰੂਟ ਦੇ ਬੂਟੇ ਨੇ। ਇੱਧਰਲੀ ਸਾਈਡ ਵੀ ਇਹ ਤਕਰੀਬਨ ਆਪਾਂ ਪੰਜਾਹ ਤੋਂ ਸੱਠ ਬੂਟੇ ਲਾਏ ਆ ਇੱਥੇ। ਤੇ ਤੇ ਆਪਾਂ ਅੱਜ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਕਿਸਾਨ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੇ ਜਾਣੇ ਆਪਣੇ ਖੇਤਾਂ ਦੇ ਵਿੱਚ ਕਨਾਲ ਤੋਂ ਡੇਢ ਕਨਾਲ ਥਾਂ ਜਿਹੜਾ ਵਾ ਉਹ ਬੂਟਿਆਂ ਵਾਸਤੇ ਛੱਡੀਏ। ਇਹ ਬੂਟੇ ਲਾਉਣ ਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਕਿਸੇ ਨੂੰ ਕੋਈ ਨੁਕਸਾਨ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਸਾਰੇ ਜਾਣਦੇ ਹੀ ਹੋ ਸਾਡੇ ਜੀਵਨ ਵਾਸਤੇ ਬੂਟਿਆਂ ਦੀ ਕੀ ਮਹੱਤਤਾ। ਤੇ ਜੇ ਜਿੱਦਾਂ ਕਿ ਤੁਸੀਂ ਜਾਣਦੇ ਹੋ, ਸਾਨੂੰ ਨਿੱਤ ਸੁਣਨ ਨੂੰ ਨਵੀਂ ਤੋਂ ਨਵੀਂ ਬਿਮਾਰੀ ਸੁਣਨ ਨੂੰ ਮਿਲ ਰਹੀ ਆ, ਉਹਦੇ ਪਿੱਛੇ ਬਹੁਤ ਵੱਡਾ ਇੱਕ ਕਾਰਨ ਆ। ਆਪਾਂ ਸਾਰੇ ਰਲ ਕੇ ਜੇ ਵਾਤਾਵਰਨ ਨੂੰ ਸਾਫ਼ ਕਰਦੇ ਹਾਂ, ਕਿਤੇ ਨਾ ਕਿਤੇ ਇਹ ਬਿਮਾਰੀਆਂ ਤੋਂ ਬਚ ਸਕਦੇ ਹਾਂ, ਆਪਣੇ ਪਰਿਵਾਰ ਬਚਾ ਸਕਦੇ ਹਾਂ। ਤੇ ਜੇ ਆਪਾਂ ਸੋਚਦੇ ਹਾਂ ਕਿ ਬੂਟੇ ਲਾਉਣ ਨਾਲ ਸਾਡੀ ਜਗ੍ਹਾ ਘੱਟ ਜੂਗੀ ਜਾਂ ਜਗ੍ਹਾ ਖਰਾਬ ਹੋ ਜਾਏਗੀ, ਜਗ੍ਹਾ ਖਰਾਬ ਨਹੀਂ ਹੋਏਗੀ ਸੱਜਣੋ, ਆਪਣੇ ਪਰਿਵਾਰ ਜਿਹੜੇ ਆ ਬਿਮਾਰੀਆਂ ਤੋਂ ਬਚਣਗੇ। ਤਾਂ ਜੋ ਤੁਸੀਂ ਕਮਾਈ ਕਰਦੇ ਹੋ, ਉਹ ਤੁਹਾਡੀ ਕਮਾਈ ਬਿਮਾਰੀਆਂ 'ਤੇ ਨਾ ਲੱਗੇਗੀ।
ਅਤੇ ਜਿੱਦਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਇੱਦਾਂ ਇੱਦਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਅਤੇ ਬਿਮਾਰੀਆਂ ਦਾ ਕਾਰਨ ਸੱਜਣੋ ਇਹੀ ਆ ਕਿ ਸਾਡਾ ਵਾਤਾਵਰਨ ਵਾਲੇ ਵੱਲੇ ਬਿਲਕੁਲ ਵੀ ਖਿਆਲ ਨਹੀਂ ਹੈਗਾ। ਅਤੇ ਸਾਨੂੰ ਸਾਰਿਆਂ ਨੂੰ ਰਲ ਕੇ ਇਸ ਚੀਜ਼ ਵੱਲ ਯੋਗਦਾਨ ਦੇਣਾ ਚਾਹੀਦਾ। ਦੇਖੋ, ਆਪਾਂ ਹੋਰ ਵੀ ਤਾਂ ਕਈ ਖਰਚੇ ਕਰਦੇ ਹਾਂ, ਬਟ ਆਪਾਂ ਆਪਣੀਆਂ ਬਿਮਾਰੀਆਂ 'ਤੇ ਕਿੰਨਾ ਪੈਸਾ ਵੇਸਟ ਕਰ ਰਹੇ ਹਾਂ, ਅਤੇ ਹੋ ਸਕਦਾ ਕਿਤੇ ਨਾ ਕਿਤੇ ਆਪਾਂ ਉਹ ਮਨੀ ਬਚਾ ਲਈਏ। ਦੇਖੋ, ਫਰੂਟ ਵਾਲੇ ਬੂਟੇ ਲਾਉਣ ਦਾ ਕਾਰਨ ਆਪਣਾ ਇਹ ਸੀਗਾ ਕਿ ਆਪਾਂ ਸਫੈਦਾ ਪਪਲਸ ਵੀ ਲਗਾ ਸਕਦੇ ਹਾਂ, ਪਰ ਕਿਤੇ ਨਾ ਕਿਤੇ ਚਾਰ ਪੰਜ ਸਾਲ ਬਾਅਦ ਜਦੋਂ ਸਫੈਦਾ ਪਪਲਸ ਤਿਆਰ ਹੋ ਜਾਂਦਾ, ਆਪਾਂ ਲਾਲਚ 'ਚ ਆ ਕੇ ਉਹਨੂੰ ਵੱਢਵਾ ਦਿੰਦੇ ਹਾਂ, ਵੱਢ ਦਿੰਦੇ ਹਾਂ। ਅਤੇ ਫਰੂਟ ਦੇ ਬੂਟਿਆਂ ਦਾ ਇੱਦਾਂ ਕਿ ਫਰੂਟ ਦਊਗਾ ਸਾਨੂੰ, ਸਾਡੇ ਬੱਚੇ ਵੀ ਸ਼ੌਂਕ ਨਾਲ ਪਾਣੀ ਪਾਉਣਗੇ, ਆਪਾਂ ਆਪ ਵੀ ਕੇਅਰ ਜ਼ਿਆਦਾ ਕਰਦੇ ਹਾਂ, ਅਤੇ ਫਰੂਟ ਦੇ ਬੂਟੇ ਲਾਉਣ ਦਾ ਸਾਨੂੰ ਜ਼ਿਆਦਾ ਫਾਇਦਾ, ਕਿਉਂਕਿ ਇਹਨਾਂ ਨੂੰ ਆਪਾਂ ਲਾਲਚ 'ਚ ਆ ਕੇ ਵੇਚਦੇ ਨਹੀਂ। ਅਤੇ ਬਾਕੀ ਸਾਰੇ ਕਿਸਾਨ ਭਰਾਵਾਂ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ, ਧਿਆਨ ਨਹੀਂ, ਬਹੁਤ ਚੰਗੀ ਤਰ੍ਹਾਂ ਧਿਆਨ ਦੇਣਾ ਚਾਹੀਦਾ, ਤਾਂ ਜੋ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਬਚਾ ਸਕੀਏ। ਜੇ ਆਪਾਂ ਇੱਦਾਂ ਹੀ ਬੂਟਿਆਂ ਦਾ ਨੁਕਸਾਨ ਕਰਦੇ ਰਹੇ ਤਾਂ ਆਉਣ ਵਾਲੇ ਟਾਈਮ ਵਿੱਚ ਇੱਦਾਂ ਦੀਆਂ ਭਿਆਨਕ ਬਿਮਾਰੀਆਂ ਆਉਣਗੀਆਂ ਕਿ ਅਸੀਂ ਸਾਹਮਣਾ ਨਹੀਂ ਕਰ ਸਕਦੇ ਉਹਨਾਂ ਦਾ। ਆਪਾਂ ਨੂੰ ਅੱਜ ਤੋਂ ਚੱਲਣਾ ਪਵੇਗਾ। ਬਾਕੀ ਜਿਨ੍ਹਾਂ ਵੀਰਾਂ ਨੂੰ ਵੀਡੀਓ ਵਧੀਆ ਲੱਗੀ ਅਤੇ ਸਾਡੇ ਬੂਟੇ ਵਧੀਆ ਲੱਗੇ ਤਾਂ ਉਹ ਕਮੈਂਟ ਜ਼ਰੂਰ ਕਰਿਓ, ਕਮੈਂਟ ਵਿੱਚ ਆਪਣੀ ਸਲਾਹ ਦਿਓ। ਬਾਕੀ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਫਾਰਮ 'ਤੇ ਆਪਾਂ ਤਕਰੀਬਨ ਚਾਲੀ ਤੋਂ ਪੰਜਾਹ ਬੂਟੇ ਆਲਰੇਡੀ ਲਗਾਏ ਆ ਇੱਕ ਸਾਲ ਪਹਿਲਾਂ, ਅਤੇ ਹੁਣ ਵੱਖ ਵੱਖ ਤਰ੍ਹਾਂ ਦਾ ਸਾਨੂੰ ਫਰੂਟ ਵੀ ਦੇ ਰਹੇ ਨੇ ਬੂਟੇ। ਅਤੇ ਬਾਕੀ ਆਪਾਂ ਅਲੱਗ ਅਲੱਗ ਤਰ੍ਹਾਂ ਦੇ ਫਰੂਟ ਦੇ ਬੂਟੇ ਲਗਾਏ ਨੇ। ਇੱਕ ਤਰ੍ਹਾਂ ਦੇ ਤਕਰੀਬਨ ਤਿੰਨ ਤਿੰਨ ਤਰ੍ਹਾਂ ਦੇ, ਦੋ ਦੋ ਤਰ੍ਹਾਂ ਦੇ ਫਰੂਟ ਦੇ ਬੂਟੇ ਨੇ ਆਪਣੇ ਕੋਲ। ਅਤੇ ਉਹ ਵੱਖ ਵੱਖ ਬੂਟੇ ਲਾਉਣ ਦਾ ਕਾਰਨ ਸੱਜਣੋ ਇਹ ਸੀ ਕਿ ਜਦੋਂ ਇੱਕ ਫਰੂਟ ਦੀ ਬਹਾਰ ਜਾਂਦੀ ਆ, ਫਿਰ ਦੂਸਰਾ ਫਰੂਟ ਚੱਲ ਪੈਂਦਾ, ਦੂਸਰੇ ਦੀ ਜਾਂਦੀ ਆ, ਤੀਸਰਾ ਚੱਲ ਪੈਂਦਾ। ਆਲਰੇਡੀ ਸਾਰਾ ਸਾਲ ਫਰੂਟ ਸਾਡਾ ਘਰ ਦਾ ਚੱਲਦਾ ਰਹਿੰਦਾ। ਅਤੇ ਬਾਕੀ ਮਾਰਕੀਟ ਤੋਂ ਤਾਂ ਤੁਹਾਨੂੰ ਪਤਾ ਹੀ ਚੀਜ਼ਾਂ ਖਰਾਬ ਹੀ ਆਉਂਦੀਆਂ। ਅਤੇ ਹੁਣ ਆਉਣ ਵਾਲੇ ਟਾਈਮ 'ਚ, ਹੁਣ ਤਾਂ ਜਨਵਰੀ ਮਹੀਨਾ, ਫਰਵਰੀ ਦੇ ਲਾਸਟ ਆਪਾਂ ਪੰਜਾਹ ਬੂਟੇ ਹੋਰ ਲਾਉਣੇ ਆ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜਾ ਕਿਹੜਾ ਬੂਟਾ ਲਾਈਏ।
ਅਤੇ ਤੁਸੀਂ ਆਪ ਵੀ ਜਗ੍ਹਾ ਬਣਵਾਓ ਆਪਣੇ ਖੇਤਾਂ 'ਚ, ਆਪਣੇ ਫਾਰਮਾਂ 'ਤੇ, ਅਤੇ ਬੂਟਿਆਂ ਵੱਲ ਖਾਸ ਧਿਆਨ ਦਈਏ। ਇੱਕ ਬੰਦਾ ਕੋਈ ਕੁਝ ਨਹੀਂ ਕਰ ਸਕਦਾ, ਸਾਰੇ ਰਲ ਕੇ ਯੋਗਦਾਨ ਪਾਈਏ ਅਤੇ ਹੋ ਸਕਦਾ ਆਉਣ ਵਾਲੇ ਟਾਈਮ 'ਚ ਕੁਝ ਨਾ ਕੁਝ ਸੁਧਾਰ ਆਉਣ। ਕੋਸ਼ਿਸ਼ ਕਰਕੇ ਵੇਖੀਏ, ਕੋਸ਼ਿਸ਼ ਕਰਨਾ ਇਨਸਾਨ ਦੀ ਫਿਤਰਤ ਆ ਅਤੇ ਆਪਾਂ ਸਾਰੇ ਰਲ ਕੇ ਕੋਸ਼ਿਸ਼ ਕਰਦੇ ਹਾਂ। ਅਤੇ ਬਾਕੀ ਦੱਸਿਓ ਜ਼ਰੂਰ ਕਿ ਕਿਹੜੇ ਕਿਹੜੇ ਫਰੂਟ ਦਾ ਬੂਟਾ ਅਸੀਂ ਅਗਾਂਹ ਅੱਗੇ ਲਿਆ ਕੇ ਲਾਈਏ। ਅਤੇ ਬਾਕੀ ਜਿੰਨਾ ਵੀਰਾਂ ਨੂੰ ਆਹ ਜਿਹੜੀ ਜਗ੍ਹਾ ਵਿੱਚ ਛੱਡੀ ਹੋਈ ਆ ਖਾਲੀ, ਕੋਈ ਫਸਲ ਨਹੀਂ ਖਰਾਬ ਹੁੰਦੀ ਬੂਟਿਆਂ ਨਾਲ। ਤੁਸੀਂ ਦੇਖ ਰਹੇ ਹੋ ਵਧੀਆ ਲਾਗੇ ਕਣਕ ਵੀ ਹੋਈ ਆ। ਅਤੇ ਬਾਕੀ ਦੋਨੇ ਸਾਈਡਾਂ 'ਤੇ ਆਪਾਂ ਬੂਟੇ ਲਾਏ ਅਤੇ ਵਿੱਚ ਇਹਦੇ ਹੁਣ ਸਬਜ਼ੀ ਲਾਵਾਂਗੇ ਘਰ ਵਾਸਤੇ, ਹਲਦੀ ਵਗੈਰਾ ਉਹ ਆਪਾਂ ਨੂੰ ਸਾਰਿਆਂ ਨੂੰ ਲਾਉਣੀ ਚਾਹੀਦੀ ਹੈ ਘਰ। ਹਲਦੀ ਹੋ ਗਈ, ਐਰਾ ਵਗੈਰਾ ਸਬਜ਼ੀਆਂ ਆਪਾਂ ਨੂੰ ਘਰੇ ਲਾ ਕੇ ਤਿਆਰ ਕਰਨੀਆਂ ਚਾਹੀਦੀਆਂ ਨੇ। ਅਤੇ ਜੇ ਸਾਨੂੰ ਇਹ ਡਾਊਟ ਆ ਕਿ ਬੂਟੇ ਫਸਲ ਖਰਾਬ ਕਰਦੇ ਨੇ, ਬੂਟੇ ਫਸਲ ਨਹੀਂ ਖਰਾਬ ਕਰਦੇ। ਜੇ ਬੂਟੇ ਨਾ ਲਾਵਾਂਗੇ ਤਾਂ ਨਸਲ ਜ਼ਰੂਰ ਖਰਾਬ ਹੋ ਜਾਣੀ ਆ, ਫਸਲ ਦਾ ਤਾਂ ਪਤਾ ਨਹੀਂ। ਅਤੇ ਜੇ ਆਪਾਂ ਗੱਲ ਕਰੀਏ ਝੋਨੇ ਦੀ, ਪਿਛਲੇ ਦਿਨ ਤੁਸੀਂ ਜਾਣਦੇ ਹੀ ਹੋ ਕਿ ਝੋਨੇ ਦੇ ਵਿੱਚ ਹਰ ਕਿਸਾਨ ਨੇ ਪਰ ਏਕੜ ਦੇ ਪਿੱਛੇ ਸੱਤ ਅੱਠ ਹਜ਼ਾਰ ਰੁਪਏ ਦਾ ਘਾਟਾ ਖਾਧਾ। ਅਤੇ ਜਦੋਂ ਆਪਾਂ ਐਸੇ ਘਾਟੇ ਝੱਲ ਸਕਦੇ ਹਾਂ ਅਤੇ ਫਿਰ ਆਪਾਂ ਵਾਤਾਵਰਨ ਦੇ ਕਰਕੇ ਕਨਾਲ ਦੋ ਕਨਾਲ ਜਗ੍ਹਾ ਕਿਉਂ ਨਹੀਂ ਛੱਡ ਸਕਦੇ? ਅਤੇ ਇਸੇ ਕਰਕੇ ਆਪਣੇ ਵਾਤਾਵਰਨ ਨੂੰ ਸਾਫ਼ ਕਰੀਏ ਸਾਰੇ ਰਲ ਕੇ। ਅਤੇ ਬਾਕੀ ਸਾਡੇ ਚੈਨਲ 'ਤੇ ਹੋਰ ਵੀ ਵੀਡੀਓ ਆਉਂਦੀਆਂ ਰਹਿਣਗੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ। ਦੇਖੋ ਜੀ, ਪਹਿਲਾਂ ਆਪਾਂ ਇੱਧਰਲੀ ਸਾਈਡ ਤੁਹਾਨੂੰ ਜਿੱਦਾਂ ਦੱਸਿਆ ਵੀ ਚਾਲੀ ਪੰਜਾਹ ਬੂਟੇ ਲਾਏ ਸੀਗੇ ਸਾਲ ਪਹਿਲਾਂ, ਅਤੇ ਇਹ ਬੂਟੇ ਤਾਂ ਹੁਣ ਬਿਲਕੁਲ ਤਿਆਰ ਹੋ ਗਏ। ਅਤੇ ਹੁਣ ਆਪਾਂ ਅੱਗੇ ਇੱਧਰ ਨੂੰ ਫਾਰਮ ਦੇ ਨਾਲ ਨਾਲ ਹੁਣ ਆਪਾਂ ਇੱਧਰਲੀ ਸਾਈਡ ਦੋ ਲਾਈਨਾਂ ਬੂਟੇ ਲਾਵਾਂਗੇ, ਤਕਰੀਬਨ ਸਾਡੇ ਪੰਜਾਹ ਬੂਟੇ ਲੱਗਣਗੇ। ਅਤੇ ਕਿਸਾਨ ਭਰਾਵੋ, ਗੱਲ ਇੱਦਾਂ ਕਿ ਜੇ ਆਪਾਂ ਹਰ ਕਿਸਾਨ ਵੀਹ ਬੂਟੇ ਵੀ ਲਾਉਂਦਾ ਇਸ ਸਾਲ, ਇਸ ਸਾਲ ਕੀ ਅਗਲੇ ਮਹੀਨੇ ਬੂਟੇ ਬਹੁਤ ਵਧੀਆ ਚੱਲਦੇ ਨੇ, ਅਗਲੇ ਮਹੀਨੇ ਆਪਾਂ ਵੀ ਲਾ ਰਹੇ ਹਾਂ, ਉਦੋਂ ਵੀ ਵੀਡੀਓ ਬਣਾ ਕੇ ਪਾਵਾਂਗੇ। ਅਤੇ ਜੇ ਹਰ ਕਿਸਾਨ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੇ ਲਈ ਅਤੇ ਆਪਣੇ ਪਰਿਵਾਰ ਵਾਸਤੇ ਕੋਈ ਵੀਹ ਬੂਟੇ ਵੀ ਲਗਾਉਂਦਾ, ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਵਾਤਾਵਰਨ ਇੰਨਾ ਸਾਫ਼ ਹੋ ਜਾਊਗਾ ਕਿ ਕਈ ਬਿਮਾਰੀਆਂ ਤੋਂ ਸਾਨੂੰ ਮੁਕਤੀ ਮਿਲਣੀ ਹੈ। ਜਦੋਂ ਆਪਾਂ ਘਰ ਦਾ ਫਰੂਟ ਖਾਵਾਂਗੇ, ਬਾਹਰ ਦੀ ਦਵਾਈ ਵਾਲੀ ਚੀਜ਼ ਨਹੀਂ ਖਾਣੀ, ਹੋ ਸਕਦਾ ਬਿਮਾਰੀਆਂ ਘਟਣ ਸਾਡੀਆਂ। ਅਤੇ ਜੇ ਆਪਾਂ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ ਤਾਂ ਇੱਦਾਂ ਦੀਆਂ ਭਿਆਨਕ ਬਿਮਾਰੀਆਂ ਲੱਗਣਗੀਆਂ ਕਿ ਅਸੀਂ ਮੁਕਾਬਲਾ ਨਹੀਂ ਕਰ ਸਕਦੇ। ਅਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਹਰ ਕਿਸਾਨ ਵੀਹਾਂ ਬੂਟਿਆਂ ਦਾ ਸਟੇਬਲ ਆਪਣਾ ਬਣਾਵੇ ਜ਼ਰੂਰ, ਆਪਣੀ ਪਰਿਵਾਰ ਦੀ ਜ਼ਿੰਮੇਵਾਰੀ ਸਮਝ ਕੇ ਹਰ ਕਿਸਾਨ ਵੀਹ ਬੂਟੇ ਲਾਵੇ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਵਾਤਾਵਰਨ ਬਹੁਤ ਸਾਫ਼ ਹੋ ਜਾਊਗਾ। ਅਤੇ ਹਰ ਕਿਸਾਨ ਦੀ ਇਹ ਜ਼ਿੰਮੇਵਾਰੀ ਬਣਦੀ ਆ ਅਤੇ ਜ਼ਰੂਰ ਬੂਟੇ ਲਾਓ। ਬਾਕੀ ਇੱਧਰ ਤੁਸੀਂ ਪਿੱਛੇ ਵੇਖ ਰਹੇ ਹੋ, ਕੋਈ ਸੱਜਣਾਂ ਦੇ ਸਵਾਲ ਹੋਣਗੇ ਕਿ ਪਿੱਛੇ ਕੀ ਚੀਜ਼ ਆ। ਇਹ ਆਪਣੇ ਘੋੜਿਆਂ ਦਾ ਰਿੰਗ ਆ। ਇੱਥੇ ਆਪਾਂ ਘੋੜਿਆਂ ਨੂੰ ਲਿਆ ਕੇ ਐਕਸਰਸਾਈਜ਼ ਕਰਵਾਉਂਦੇ ਆ। ਇਹ ਵੀ ਆਪਾਂ ਖੇਤ 'ਚ ਹੀ ਬਣਾਇਆ। ਘੋੜੇ ਤੇ ਬੇਸਿਕਲੀ ਪਿੰਡ ਰੱਖੇ ਆ ਘਰੇ ਅਤੇ ਇੱਥੇ ਉਹਨਾਂ ਦੀ ਐਕਸਰਸਾਈਜ਼ ਕਰਵਾਉਂਦੇ ਆ। ਬਾਕੀ ਉਹਨਾਂ ਨੂੰ ਵੀ ਚੰਗੇ ਵਾਤਾਵਰਨ ਦੀ ਲੋੜ ਹੁੰਦੀ ਆ ਅਤੇ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਵਾਤਾਵਰਨ 'ਚ ਸੁਧਾਰ ਲਿਆਵਾਂਗੇ ਆਉਣ ਵਾਲੇ ਟਾਈਮ 'ਚ। ਬਾਕੀ ਸਾਡੀਆਂ ਸਾਰੀਆਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸੇ ਤਰ੍ਹਾਂ ਸਾਰੇ ਕਿਸਾਨ ਭਰਾਵਾਂ ਦਾ ਸਾਡੇ ਚੈਨਲ 'ਤੇ ਧੰਨਵਾਦ।